ਪ੍ਰਸ਼ਨ ਨੰਬਰ 1, ਤਰਬੂਜ ਵਿੱਚ ਕਿੰਨੇ ਪ੍ਰਤੀਸ਼ਤ ਪਾਣੀ ਹੁੰਦਾ ਹੈ? ਨੰਬਰ 1 50%, ਨੰਬਰ 2 60%, ਨੰਬਰ 3 70%, ਨੰਬਰ 4 90%। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 90%। ਪ੍ਰਸ਼ਨ ਨੰਬਰ 2, ਕਿਹੜਾ ਫਲ ਸਬਜ਼ੀ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ? ਨੰਬਰ 1 ਸੰਤਰਾ, ਨੰਬਰ 2 ਕੇਲਾ, ਨੰਬਰ 3 ਪਪੀਤਾ, ਨੰਬਰ 4 ਗਾਜਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਗਾਜਰ। ਪ੍ਰਸ਼ਨ ਨੰਬਰ 3, ਆਲੂ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਨੰਬਰ 1 ਸਬਜ਼ੀਆਂ ਦਾ ਸਿਪਾਹੀ, ਨੰਬਰ 2 ਸਬਜ਼ੀਆਂ ਦੀ ਰਾਣੀ, ਨੰਬਰ 3 ਸਬਜ਼ੀਆਂ ਦਾ ਬਾਦਸ਼ਾਹ, ਨੰਬਰ 4 ਸਬਜ਼ੀਆਂ ਦਾ ਰਾਜਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਸਬਜ਼ੀਆਂ ਦਾ ਰਾਜਾ। ਪ੍ਰਸ਼ਨ ਨੰਬਰ 4, ਕਿਹੜੀ ਸਬਜ਼ੀ ਨੂੰ ਸੁਪਰ ਫੂਡ ਕਿਹਾ ਜਾਂਦਾ ਹੈ? ਨੰਬਰ 1 ਗੋਭੀ, ਨੰਬਰ 2 ਪਾਲਕ, ਨੰਬਰ 3 ਬਰੋਕਲੀ, ਨੰਬਰ 4 ਭਿੰਡੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਬਰੋਕਲੀ। ਪ੍ਰਸ਼ਨ ਨੰਬਰ 5, ਕਿਸ ਫਲ ਨੂੰ ਐਨਰਜੀ ਫਰੂਟ ਕਿਹਾ ਜਾਂਦਾ ਹੈ? ਨੰਬਰ 1 ਕੇਲਾ, ਨੰਬਰ 2 ਸੰਤਰਾ, ਨੰਬਰ 3 ਸੇਬ, ਨੰਬਰ 4 ਅੰਗੂਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਕੇਲਾ। ਪ੍ਰਸ਼ਨ ਨੰਬਰ 6, ਕਿਹੜੀ ਸਬਜ਼ੀ ਵਿੱਚ ਵਿਟਾਮਿਨ ਸੀ ਸੇਬ ਨਾਲੋਂ ਵੱਧ ਹੁੰਦਾ ਹੈ? ਨੰਬਰ 1 ਮਿਰਚ, ਨੰਬਰ 2 ਭਿੰਡੀ, ਨੰਬਰ 3 ਗੋਭੀ, ਨੰਬਰ 4 ਲੌਕੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਮਿਰਚ। ਪ੍ਰਸ਼ਨ ਨੰਬਰ 7, ਲਾਲ ਸੋਨਾ ਕਿਹੜੀ ਸਬਜ਼ੀ ਨੂੰ ਕਿਹਾ ਜਾਂਦਾ ਹੈ? ਨੰਬਰ 1 ਟਮਾਟਰ, ਨੰਬਰ 2 ਚੁਕੰਦਰ, ਨੰਬਰ 3 ਗਾਜਰ, ਨੰਬਰ 4 ਮਿਰਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਟਮਾਟਰ। ਪ੍ਰਸ਼ਨ ਨੰਬਰ 8, ਗਾਜਰ ਦਾ ਰੰਗ ਨਾਰੰਗੀ ਕਿਉਂ ਹੁੰਦਾ ਹੈ? ਨੰਬਰ 1 calcium, number 2 beta carotene, number 3 vitamin D, number 4 iron. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬੀਟਾ ਕੈਰੋਟੀਨ। ਪ੍ਰਸ਼ਨ ਨੰਬਰ 9, ਲਸਣ ਵਿੱਚ ਮਿਲਣ ਵਾਲੇ ਕੁਦਰਤੀ ਐਂਟੀਬਾਇਓਟਿਕ ਦਾ ਨਾਮ ਕੀ ਹੈ? ਨੰਬਰ 1 ਐਲੀਸਿਨ, ਨੰਬਰ 2 sodium, number 3 fibre, number 4 vitamin K। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਐਲੀਸਿਨ। ਪ੍ਰਸ਼ਨ ਨੰਬਰ 10, ਕਿਹੜਾ ਸਬਜ਼ੀ ਲਾਲ, ਹਰੀ ਅਤੇ ਪੀਲੀ ਤਿੰਨੋਂ ਰੰਗਾਂ ਵਿੱਚ ਮਿਲਦੀ ਹੈ? ਨੰਬਰ 1 ਹਰੀ ਮਿਰਚ, ਨੰਬਰ 2 ਸ਼ਿਮਲਾ ਮਿਰਚ, ਨੰਬਰ 3 ਗਾਜਰ, ਨੰਬਰ 4 ਮੂਲੀ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਸ਼ਿਮਲਾ ਮਿਰਚ। ਪ੍ਰਸ਼ਨ ਨੰਬਰ 11, ਕਿਹੜੀ ਸਬਜ਼ੀ ਦਾ 95% ਹਿੱਸਾ ਪਾਣੀ ਹੁੰਦਾ ਹੈ? ਨੰਬਰ 1 ਟਮਾਟਰ, ਨੰਬਰ 2 ਖੀਰਾ, ਨੰਬਰ 3 ਗਾਜਰ, ਨੰਬਰ 4 ਤੋਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਖੀਰਾ। ਪ੍ਰਸ਼ਨ ਨੰਬਰ 12, ਕਿਹੜਾ ਸਬਜ਼ੀ ਵਿਟਾਮਿਨ ਏ ਦਾ ਸਭ ਤੋਂ ਵੱਧ ਸਰੋਤ ਹੈ? ਨੰਬਰ 1 ਗਾਜਰ, ਨੰਬਰ 2 ਪਾਲਕ, ਨੰਬਰ 3 ਗੋਭੀ, ਨੰਬਰ 4 ਮਟਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਗਾਜਰ। ਪ੍ਰਸ਼ਨ ਨੰਬਰ 13, ਕਿਹੜਾ ਫਲ ਤਿਉਹਾਰਾਂ ਵਿੱਚ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਹੈ? ਨੰਬਰ 1 ਸੇਬ, ਨੰਬਰ 2 ਕੇਲਾ, ਨੰਬਰ 3 ਅਨਾਨਾਸ, ਨੰਬਰ 4 ਸੰਤਰਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਸੰਤਰਾ। ਪ੍ਰਸ਼ਨ ਨੰਬਰ 14, ਕਿਹੜੇ ਫਲ ਨੂੰ ਡਾਕਟਰ ਫਰੂਟ ਕਿਹਾ ਜਾਂਦਾ ਹੈ? ਨੰਬਰ 1 ਸੇਬ, ਨੰਬਰ 2 ਕੇਲਾ, ਨੰਬਰ 3 ਅਨਾਰ, ਨੰਬਰ 4 ਅਮਰੂਦ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਸੇਬ। ਪ੍ਰਸ਼ਨ ਨੰਬਰ 15, ਕਿਹੜਾ ਫਲ ਪਾਣੀ ਨਾਲ ਭਰਪੂਰ ਹੁੰਦਾ ਹੈ ਅਤੇ ਗਰਮੀਆਂ ਵਿੱਚ ਸਭ ਤੋਂ ਵੱਧ ਖਾਧਾ ਜਾਂਦਾ ਹੈ? ਨੰਬਰ 1 ਅਨਾਨਾਸ, ਨੰਬਰ 2 ਤਰਬੂਜ, ਨੰਬਰ 3 ਖਰਬੂਜਾ, ਨੰਬਰ 4 ਨਾਸਪਾਤੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਤਰਬੂਜ। ਪ੍ਰਸ਼ਨ ਨੰਬਰ 16, ਕਿਹੜੀ ਸਬਜ਼ੀ ਨੂੰ ਕੁਈਨ ਆਫ ਵੈਜੀਟੇਬਲ ਕਿਹਾ ਜਾਂਦਾ ਹੈ? ਨੰਬਰ 1 ਗੋਭੀ, ਨੰਬਰ 2 ਭਿੰਡੀ, ਨੰਬਰ 3 ਬੈਂਗਣ, ਨੰਬਰ 4 ਟਮਾਟਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਬੈਂਗਣ। ਪ੍ਰਸ਼ਨ ਨੰਬਰ 17, ਕਿਹੜਾ ਫਲ ਇੱਕੋ ਸਮੇਂ ਫਲ ਵੀ ਹੈ ਤੇ ਸਬਜ਼ੀ ਵੀ? ਨੰਬਰ 1 ਖੀਰਾ, ਨੰਬਰ 2 ਟਮਾਟਰ, ਨੰਬਰ 3 ਲੀਚੀ, ਨੰਬਰ 4 ਅੰਗੂਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਟਮਾਟਰ। ਪ੍ਰਸ਼ਨ ਨੰਬਰ 18, ਕਿਹੜੀ ਸਬਜ਼ੀ ਕੱਟਣ ਤੇ ਚਿਪ-ਚਿਪੀ ਹੋ ਜਾਂਦੀ ਹੈ? ਨੰਬਰ 1 ਭਿੰਡੀ, ਨੰਬਰ 2 ਗਾਜਰ, ਨੰਬਰ 3 ਕੱਦੂ, ਨੰਬਰ 4 ਤੋਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਭਿੰਡੀ। ਪ੍ਰਸ਼ਨ ਨੰਬਰ 19, ਮਟਰ ਕਿਸ ਮੌਸਮ ਦੀ ਸਬਜ਼ੀ ਹੈ? ਨੰਬਰ 1 ਗਰਮੀ, ਨੰਬਰ 2 ਸਰਦੀ, ਨੰਬਰ 3 ਬਰਸਾਤ, ਨੰਬਰ 4 ਸਾਰੇ ਮੌਸਮ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਸਰਦੀ। ਪ੍ਰਸ਼ਨ ਨੰਬਰ 20, ਕਿਹੜੀ ਸਬਜ਼ੀ ਦੀਆਂ ਪੱਤੀਆਂ ਵੀ ਖਾਧੀਆਂ ਜਾਂਦੀਆਂ ਹਨ? ਨੰਬਰ 1 ਤੋਰੀ, ਨੰਬਰ 2 ਮੂਲੀ, ਨੰਬਰ 3 ਖੀਰਾ, ਨੰਬਰ 4 ਆਲੂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਮੂਲੀ।